ਨੇ ਸੋਚਿਆ ਵੀ ਅਸੀਂ ਇਹ ਜਿਹੜੀਆਂ ਪਾਰਟੀਆਂ ਝੂਠ ਬੋਲਦੀਆਂ ਰਹੀਆਂ, ਕਾਂਗਰਸ ਹੋ ਗਈ, ਇਹ ਦੂਜੀਆਂ ਪਾਰਟੀਆਂ, ਵੀ ਇਹਨਾਂ ਤੇ ਉਹਨਾਂ ਨੇ ਅੱਕ ਕੇ ਵੋਟਾਂ ਪਾਈਆਂ ਤੇ ਸਾਡੇ ਦੋ ਜਿਹੜੇ ਕੈਂਡੀਡੇਟ ਜਿੱਤੇ ਨੇ। ਸਿਮਰ ਉਹਨਾਂ ਅਫਸਰਾਂ ਦੇ ਨਾਂ ਲਏ ਨੇ, ਨਾਂ ਲੈਣੇ ਬਹੁਤ ਔਖੇ ਨੇ। ਬੰਦੇ ਨੂੰ ਸਰਕਾਰ ਭੱਬਲ ਭੂਸੇ 'ਚ ਪਾ ਦਿੰਦੀ ਹੈ ਕਿ।
ਅੱਛਾ, ਪਾਰਟੀ ਦਾ ਮੁੱਖ ਏਜੰਡਾ ਕੀ ਹੋਏਗਾ? ਮੁੱਖ ਏਜੰਡਾ
ਆਪਣੇ ਦੇਸ਼ ਲੈਣ ਦੀ ਗੱਲ ਹੈ, ਸਾਡਾ ਸਿੱਖ ਰਾਜ ਰਿਹਾ।
ਅੱਛਾ।
ਸਸਪੈਂਡ ਸਾਡਾ ਰਾਜ ਆ, ਅਸੀਂ ਰਾਜ ਵਾਸਤੇ ਲੜ ਰਹੇ ਹਾਂ। ਉਹ ਲੜਾਈ ਜਾਰੀ ਰੱਖਾਂਗੇ ਜ਼ੁਲਮ ਦੇ ਖਿਲਾਫ ਜੋ ਸਿੱਖਾਂ ਤੇ ਹੋ ਰਿਹਾ, ਸੰਵਿਧਾਨ ਦੇ ਅੰਦਰ ਰਹਿ ਕੇ।
ਸੰਵਿਧਾਨ ਦੇ ਅੰਦਰ ਰਹਿ ਕੇ।
ਇਹ ਜਿਹੜੀ
ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੋਪੜ ਜ਼ਿਲ੍ਹੇ ਦੇ ਨਗਰ ਭਾਗੋਵਾਲ ਵਿਖੇ। ਆਮ ਤੌਰ ਤੇ ਤੁਸੀਂ ਸਾਨੂੰ ਸੋਸ਼ਲ ਮੀਡੀਆ ਤੋਂ ਦੇਖਦੇ ਰਹਿੰਦੇ ਹੋ, ਅਸੀਂ ਤੁਹਾਨੂੰ ਵਧੀਆ ਤੇ ਵਧੀਆ ਸ਼ਖਸੀਅਤਾਂ ਨਾਲ ਰੂਬਰੂ ਕਰਦੇ ਹਾਂ ਔਰ ਵਧੀਆ ਸਾਨੂੰ ਰਿਸਪੌਂਸ ਮਿਲਦਾ, ਤੁਸੀਂ ਸਾਨੂੰ ਵਧੀਆ ਪਿਆਰ ਦਿੰਦੇ ਹੋ। ਅੱਜ ਸਾਡੇ ਨਾਲ ਇੱਕ ਵੱਡੀ ਸ਼ਖਸੀਅਤ, ਤੁਸੀਂ ਕਹੋਗੇ ਵੱਡੀ ਸ਼ਖਸੀਅਤ ਕਿਹੜੀ ਹੈ? ਦੇਖੋ, ਪੋਲੀਟੀਕਲ ਪਾਰਟੀਆਂ ਸਾਰੇ ਇੰਡੀਆ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਵੱਡੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ। ਸੋ ਵੱਡੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਹਰ ਇੱਕ ਇਨਸਾਨ ਹੈ ਜਿਹੜਾ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਜੁੜਿਆ ਰਹਿੰਦਾ ਹੈ। ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਕੁਲਦੀਪ ਸਿੰਘ ਭਾਗੋਵਾਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਨੇ। ਸੋ ਗੱਲਬਾਤ ਕਰਾਵਾਂਗੇ ਉਹਨਾਂ ਦੇ ਨਾਲ। ਸੋ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਨੂੰ ਵੀ ਸਮਾਂ ਦਿੱਤਾ ਹੈ। ਰੁਝੇਵਿਆਂ ਕਾਰਨ ਸਮਾਂ ਬਹੁਤ ਘੱਟ ਨਿਕਲਦਾ, ਪਰ ਤੁਸੀਂ ਬਹੁਤ ਭਾਗਾਂ ਵਾਲੇ ਹੋ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਤੁਹਾਡਾ ਧੰਨਵਾਦ ਜੀ।
ਸੋ ਭਾਗੋਵਾਲ ਜੀ, ਕਿੰਨੇ ਕੁ ਸਮੇਂ ਤੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਰਜਕਾਰੀ ਜਾਂ ਐਕਟੀਵਿਸਟ ਹੋ, ਕਿੰਨੀ ਦੇਰ ਤੋਂ ਕੰਮ ਕਰਦੇ ਹੋ?
ਮੈਂ ਪਾਰਟੀ ਜਦੋਂ ਬਣੀ ਹੈ ਉਸ ਤੋਂ ਬਾਅਦ ਬੀਬੀ ਬਿਮਲ ਕੌਰ ਖਾਲਸਾ ਜੀ ਨੇ ਆਜ਼ਾਦ ਤੌਰ 'ਤੇ ਚੋਣ ਲੜੀ ਸੀ ਚਮਕੌਰ ਸਾਹਿਬ ਤੋਂ, ਹਾਰ ਗਏ ਸੀ ਉਹ ਅਤੇ ਉਦੋਂ ਮੈਂ ਪੜ੍ਹਦਾ ਸੀ, ਉਦੋਂ ਮੈਂ ਉਹਨਾਂ ਦੀ ਜਿਹੜੀ ਕੰਪੇਨ ਸੀ ਉਹਦੇ 'ਚ ਕੰਮ ਕੀਤਾ।
ਜੀ, ਜੀ।
ਜ਼ਿੰਮੇਵਾਰੀ ਤਾਂ ਮੇਰੀ ਕੋਈ ਨਹੀਂ ਸੀ ਕਿ ਮੈਂ ਛੋਟਾ ਸੀ, ਪਰ ਮੈਂ ਉਹਦੇ ਨੱਠ ਭੱਜ ਅਸੀਂ ਨੌਜਵਾਨਾਂ ਨੇ ਬਹੁਤ ਕੀਤੀ। ਉਦੋਂ ਤੋਂ ਅਸੀਂ ਪਾਰਟੀ ਨਾਲ ਜੁੜੇ ਹੋਏ ਹਾਂ ਜੀ।
ਸੋ ਮੌਜੂਦਾ ਜੋ ਸਿਨੈਰੀਓ ਹੈ ਜਥੇਬੰਦੀ ਦਾ, ਉਹ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਅਸੀਂ ਧਾਰਮਿਕ ਬੰਦੇ ਹਾਂ, ਧਰਮ ਦੀ ਗੱਲ ਕਰਦੇ ਹਾਂ, ਭਾਈ ਲਾਲੋ ਦੇ ਸਿਧਾਂਤ ਨਾਲ ਚੱਲਣ ਵਾਲੇ ਵਿਅਕਤੀ ਹਾਂ, ਨਾ ਕਿ ਮਲਕ ਭਾਗੋ ਦੇ ਸਿਧਾਂਤ 'ਤੇ। ਅਸੀਂ ਗੁਰੂ ਨਾਨਕ ਦੇਵ ਦੇ ਸਿਧਾਂਤ 'ਤੇ ਚੱਲਦੇ ਹਾਂ। ਜਿੱਤਾਂ ਹਾਰਾਂ, ਉੱਚ ਨੀਚ, ਜ਼ੁਲਮ ਜ਼ਬਰ ਅਸੀਂ ਸਾਰੇ ਸਹੇ ਨੇ, ਪਰ ਅਸੀਂ ਚੱਲਦੇ ਉਸੇ ਚਾਲ ਆ ਜਿਵੇਂ ਹਾਥੀ ਦੀ ਚਾਲ ਹੁੰਦੀ ਹੈ, ਕੋਈ ਆਵੇ ਕੋਈ ਜਾਵੇ ਕੋਈ ਉੱਤੇ ਚੜ੍ਹੇ, ਅਸੀਂ ਚੱਲਣਾ ਆਪਣੀ ਚਾਲ ਆ। ਅਸੀਂ ਧਰਮ ਦੀ ਅਤੇ ਜ਼ੁਲਮ ਦੇ ਖਿਲਾਫ ਹਮੇਸ਼ਾ ਆਵਾਜ਼ ਚੁੱਕੀ ਹੈ ਅਤੇ ਚੁੱਕਦੇ ਰਹਾਂਗੇ।
ਅੱਤਵਾਦ ਦੇ ਸਮੇਂ ਦੇ ਵਿੱਚ ਤੁਸੀਂ ਅੱਤਵਾਦ ਆਮ ਵੈਸੇ ਪੰਜਾਬ ਦੇ ਸਾਰੇ ਲੋਕਾਂ ਨੇ ਅੱਤਵਾਦ, ਖਾੜਕੂਵਾਦ ਕਹਿ ਲਓ, ਉਹ ਆਪਾਂ ਨੇ ਸਾਰਿਆਂ ਨੇ ਹੰਢਾਇਆ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਕਿਸੇ ਦਾ ਰਿਸ਼ਤੇਦਾਰ, ਭਾਵੇਂ ਕੋਈ ਟੈਰੋਰਿਸਟ ਹੋਵੇ, ਭਾਵੇਂ ਕੋਈ ਆਪਣਾ ਸਕਾ ਸੰਬੰਧੀ ਹੋਵੇ, ਭਾਵੇਂ ਕੋਈ ਆਪਣਾ ਫੌਜ ਦਾ ਮੁਲਾਜ਼ਮ ਹੋਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਬੰਦਾ ਇਫੈਕਟ ਹੋਇਆ ਹੈ। ਪਰ ਸੁਣਨੇ ਵਿੱਚ ਆਇਆ ਵੀ 1993 ਦੇ ਵਿੱਚ ਤੁਸੀਂ ਹਾਂਗਕਾਂਗ ਗਏ, ਹਾਂਗਕਾਂਗ ਤੋਂ ਤੁਹਾਨੂੰ ਪੁਲਿਸ ਨੇ ਫੜਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਅੱਤਵਾਦ ਦਾ ਦੌਰ ਰਿਹਾ, ਉਹ ਇੱਕ ਮੀਡੀਏ ਦੀ ਉਪਜੀ ਹੋਈ ਚਾਲ ਹੈ। ਉਹ ਅੱਤਵਾਦ ਨਹੀਂ, ਅੱਤਵਾਦ ਹੁੰਦਾ ਲੋਕਾਂ ਨੂੰ ਲੁੱਟਣਾ, ਲੋਕਾਂ ਨੂੰ ਨਜਾਇਜ਼ ਤੌਰ 'ਤੇ ਮਾਰਨਾ, ਆਪਣੀਆਂ ਜਾਇਦਾਦਾਂ ਬਣਾਉਣੀਆਂ। ਮੇਰੇ ਕੋਲ ਬਹੁਤ ਵੱਡੀ ਲਿਸਟ ਆਪਣੇ ਜ਼ਿਲ੍ਹੇ ਦੀ, ਜਿਹੜੇ ਨੌਜਵਾਨਾਂ ਨੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਘਰਾਂ ਦੀ ਅੱਜ ਵੀ ਬਹੁਤ ਬੁਰੀ ਹਾਲਤ ਹੈ। ਮੈਂ ਆਪਣਾ ਖੁਦ ਦਾ ਮੈਨੂੰ, ਤੁਸੀਂ ਮੇਰੇ ਨੇੜੇ ਰਹਿੰਦੇ ਹੋ, ਤੁਸੀਂ ਪਤਾ ਕਰ ਸਕਦੇ ਹੋ ਮੈਂ ਕੋਈ ਜ਼ਮੀਨ ਦਾ ਸਿਆੜ ਬਣਾਇਆ ਹੋਵੇ ਜਾਂ ਕੁਛ ਹੋਰ ਕੀਤਾ ਹੋਵੇ। ਇੱਦਾਂ ਹੀ ਮੇਰੇ ਹੋਰ ਦੋਸਤਾਂ ਨੇ। ਉਹ ਅੱਤਵਾਦ ਨਹੀਂ ਸੀ, ਉਹ ਆਪਣੀ ਕੌਮੀ ਲੜਾਈ ਸੀ। ਦਰਬਾਰ ਸਾਹਿਬ 'ਤੇ ਹਮਲਾ ਹੋਣ ਤੋਂ ਬਾਅਦ ਸਾਡੇ ਅੰਦਰ ਚਿਣਕ ਜਾਗੀ ਵੀ ਅਸੀਂ ਜਿਹੜੇ ਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਆਜ਼ਾਦੀ ਦਵਾਈ ਸੀ, ਕੁਰਬਾਨੀਆਂ ਦਿੱਤੀਆਂ ਸੀ, ਜੇਲ੍ਹਾਂ ਕੱਟੀਆਂ ਸੀ, ਉਸੇ ਦੇਸ਼ ਨੇ ਅੱਜ ਸਾਡਾ ਸਭ ਤੋਂ ਵੱਡਾ, ਸਭ ਤੋਂ ਸਤਿਕਾਰਯੋਗ ਸਥਾਨ ਹੈ ਦਰਬਾਰ ਸਾਹਿਬ, ਜਿੱਥੇ ਹਰ ਸਿੱਖ ਦਾ ਸਿਰ ਝੁਕਦਾ ਅਤੇ ਬਾਕੀ ਕੌਮਾਂ ਦਾ ਵੀ ਝੁਕਦਾ, ਵੀ ਉਹ ਉਹਨਾਂ ਨੂੰ ਇਹਨਾਂ ਨੇ ਢਹਿ ਢੇਰੀ ਕਰ ਦਿੱਤਾ। ਇਸ ਕਰਕੇ ਨੌਜਵਾਨਾਂ ਨੇ ਆਪਣੇ ਘਰ ਛੱਡੇ ਸੀ, ਕੋਈ ਅੱਤਵਾਦ ਨਹੀਂ ਸੀ। ਅਸੀਂ ਆਪਣੀ ਅਣਖ ਅਤੇ ਜ਼ਮੀਰ ਲਈ 13-14 ਸਾਲ ਲੜੇ ਹਾਂ, ਇਹਦੇ 'ਚ ਕੋਈ ਅੱਤਵਾਦ ਵਾਲੀ ਕੋਈ ਗੱਲ ਨਹੀਂ।
ਸੋ ਜਿਹੜੀ 93 ਦੀ ਕਹਾਣੀ ਸੀਗੀ ਹਾਂਗਕਾਂਗ ਵਾਲੀ, ਉਹ ਕਿਵੇਂ ਸੀ?
ਉਹ ਜਿਹੜੀ ਕਹਾਣੀ ਸੀਗੀ, ਜਦੋਂ ਇੱਥੇ ਸਰਕਾਰ ਦਾ ਪ੍ਰੈਸ਼ਰ ਬਣ ਗਿਆ, ਸਰਕਾਰ ਬਹੁਤ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਮਾਰਦੀ ਸੀ।
ਜੀ।
ਅਸੀਂ ਤਿੰਨ ਸੱਜਣ ਸੀਗੇ, ਇੱਕ ਕੁਰਾਲੀ ਤੋਂ ਸੀਗਾ, ਇੱਕ ਮੋਰਿੰਡੇ ਲਾਗੇ ਪਿੰਡ ਸੀ ਉੱਥੋਂ ਤੋਂ ਸੀਗਾ।
ਹਾਂਜੀ।
ਅਸੀਂ ਇੱਥੋਂ ਹਾਂਗਕਾਂਗ ਚਲੇ ਗਏ ਸੀ।
ਜੀ।
ਜਦੋਂ ਅਸੀਂ ਹਾਂਗਕਾਂਗ ਚਲੇ ਗਏ, ਉੱਥੇ ਰਹੇ ਅਸੀਂ ਥੋੜ੍ਹਾ ਚਿਰ। ਉੱਥੇ ਰਹਿਣ ਤੋਂ ਬਾਅਦ ਕਾਫੀ ਸਮਾਂ ਅਸੀਂ ਜਦੋਂ ਉੱਥੇ ਕੱਢਿਆ, ਉਸ ਤੋਂ ਬਾਅਦ ਇਹ ਜੋ ਇੰਡੀਆ ਦੀ ਸਰਕਾਰ ਸੀ, ਇਹਨਾਂ ਨੇ ਕਾਰਵਾਈ ਜੋ ਕੀਤੀ ਹੈ।
ਮੈਂ ਤੁਹਾਨੂੰ ਮਾੜਾ ਜਿਹਾ ਇੰਟਰਪਟ ਕਰੂੰਗਾ। ਤੁਸੀਂ ਹਾਂਗਕਾਂਗ ਜਾਣ ਦਾ ਤੁਹਾਡਾ ਸਬੱਬ ਕਿਵੇਂ ਬਣਿਆ, ਕਿਉਂ ਤੁਸੀਂ ਘਰ ਛੱਡਿਆ?
ਘਰ ਤਾਂ ਛੱਡਿਆ ਬਈ ਸੀ, ਅਤੇ ਉਦੋਂ ਫਿਰ ਜਦੋਂ ਸਰਕਾਰ ਦਾ ਪ੍ਰੈਸ਼ਰ ਵੱਧ ਗਿਆ, ਇੱਥੇ ਰਹਿਣਾ ਬੜਾ ਮੁਸ਼ਕਲ ਹੋ ਗਿਆ, ਉਦੋਂ ਫਿਰ ਅਸੀਂ ਬਾਹਰ ਪਹੁੰਚ ਗਏ ਸੀ।
ਅੱਛਾ।
ਅਤੇ ਉੱਥੇ ਫਿਰ
ਯਾਨੀ ਕਿ ਸਰਕਾਰ ਤੁਹਾਨੂੰ ਤੰਗ ਕਰਦੀ ਸੀ?
ਬਹੁਤ ਜ਼ਿਆਦਾ ਪਰਿਵਾਰ ਨੂੰ ਤੰਗ ਕਰਦੀ ਸੀ, ਸਾਨੂੰ ਵੀ ਕਰਦੀ ਸੀ, ਅਸੀਂ ਤਾਂ ਘਰ ਤੋਂ ਬਾਹਰ ਰਹਿੰਦੇ ਸੀ।
ਅੱਛਾ।
ਜਦੋਂ ਅਸੀਂ ਉੱਥੇ ਪਹੁੰਚ ਗਏ ਨਾ, ਉੱਥੇ ਅਸੀਂ ਤਿੰਨ ਜਣੇ ਸੀ ਰਹਿੰਦੇ ਕਿਸੇ ਪਰਿਵਾਰ ਕੋਲ।
ਅੱਛਾ।
ਤੁਸੀਂ ਜਿਵੇਂ ਕਿਹਾ ਮੈਨੂੰ ਵੀ ਉਹ ਪਰਿਵਾਰ ਵੀ ਉਹਨੇ ਫੜਵਾਤਾ ਤੁਹਾਨੂੰ, ਜਿਹੜੇ ਪਰਿਵਾਰ ਕੋਲ ਅਸੀਂ ਰਹਿੰਦੇ ਸੀ ਉਹ ਪਰਿਵਾਰ ਮੋਗੇ ਲਾਗੇ ਭਿੰਡਰਾਂ ਪਿੰਡ ਦਾ ਪਰਿਵਾਰ ਸੀ।
ਅੱਛਾ।
ਭਿੰਡਰਾਂ ਪਿੰਡ ਸੰਤਾਂ ਵਾਲਾ।
ਹਾਂ, ਸੰਤਾਂ ਦਾ ਪਿੰਡ।
ਉਹ ਪਰਿਵਾਰ ਕੋਲ ਰਹਿੰਦੇ ਸੀ ਕਿ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਇੱਥੇ ਪੁਲਿਸ ਵਿੱਚ ਵੀ ਸੀਗਾ, ਹੌਲਦਾਰ ਗੁਲਜ਼ਾਰ ਸਿੰਘ ਸੀ।
ਅੱਛਾ।
ਪਰ ਸਾਨੂੰ ਉਹਨਾਂ ਨੇ ਨਹੀਂ ਫੜਾਇਆ। ਇਹ ਲੋਕਾਂ ਨੇ ਗੱਲਾਂ ਬਣਾਈਆਂ ਨੇ ਵੀ ਉਹਨਾਂ ਨੇ ਫੜਾਤਾ, ਉਹਨਾਂ ਨੇ ਨਹੀਂ ਫੜਾਇਆ। ਸਾਨੂੰ ਪਤਾ ਸੀ ਸਾਨੂੰ ਕਿਹਨੇ ਫੜਾਇਆ। ਉੱਥੇ ਜਦੋਂ ਅਸੀਂ ਰਹਿ ਰਹੇ ਸੀ, ਸਾਡਾ ਇੱਕ ਦੋਸਤ ਉੱਥੋਂ ਜਾਪਾਨ ਚਲਾ ਗਿਆ, ਮੇਰੇ ਤੇ ਕੁਝ ਪੈਸੇ ਵੀ ਲੈ ਗਿਆ ਵੀ ਮੈਂ ਮੋੜ ਦੇਵਾਂਗਾ।
ਅੱਛਾ।
ਜਿਹੜਾ ਦੂਜਾ ਦੋਸਤ ਸੀਗਾ ਮੋਰਿੰਡੇ ਵਾਲਾ, ਉਹ ਜਿਹੜੇ ਪੈਸੇ ਮੇਰੇ ਬਾਹਰੋਂ ਵਾਪਸ ਆਏ ਨੇ, ਉਹਨਾਂ ਭੇਜੇ ਨੇ, ਉਹ ਲੈ ਕੇ ਇੱਥੋਂ ਵਾਪਸ ਆ ਗਿਆ, ਭੱਜਿਆ ਆ, ਮਤਲਬ ਮੈਨੂੰ ਦੱਸੇ ਤੇ ਬਿਨਾਂ।
ਜੀ, ਅੱਛਾ।
ਮੈਂ ਪੈਸਿਆਂ ਤੋਂ ਵਾਂਝਾ ਹੋ ਗਿਆ। ਪੈਸਿਆਂ ਤੋਂ ਵਾਂਝਾ ਹੋਣ ਨਾਲ ਫਿਰ ਮਨ ਨੂੰ ਥੋੜ੍ਹੀ ਉਦਾਸੀ ਹੁੰਦੀ। ਜਿਹੜੇ ਬਾਹਰਲੇ ਮੁਲਕ ਨੇ ਉਹਨਾਂ ਵਿੱਚ ਪੈਸਾ ਔਰ ਪਾਸਪੋਰਟ ਬੰਦੇ ਕੋਲ ਜ਼ਰੂਰ ਚਾਹੀਦਾ, ਉਸ ਤੋਂ ਬਿਨਾਂ ਉਹਦਾ ਕੋਈ ਗੁਜ਼ਾਰਾ ਨਹੀਂ।
ਜ਼ਰੂਰ ਚਾਹੀਦਾ,
ਜਦੋਂ ਉੱਥੇ ਮੇਰੇ ਕੋਲ ਪੈਸੇ ਨਾ ਰਹੇ, ਮੈਨੂੰ ਇੱਕ ਦਿਨ ਰਾਤ ਨੂੰ ਜਾਪਾਨ ਤੋਂ ਫੋਨ ਆਇਆ। ਮੈਂ ਆਵਾਜ਼ ਤਾਂ ਨਹੀਂ ਪਛਾਣਦਾ ਸੀ, 11 ਕੁ ਵਜੇ ਫੋਨ ਆਇਆ, ਮੈਨੂੰ ਲੱਗਦਾ ਸੀ ਵੀ ਉਹ ਸ਼ਾਇਦ ਛਿਓ ਮਸੀਓ ਮਜਰੇ ਦਾ ਬੰਦਾ ਸੀ ਜਿਹਨੇ ਮੈਨੂੰ ਫੋਨ ਕੀਤਾ।
ਅੱਛਾ।
ਉਹ ਮੈਨੂੰ ਕਹਿੰਦੇ ਵੀ ਤੇਰਾ ਐਡਰੈਸ, ਤੁਹਾਡਾ ਐਡਰੈਸ ਸਮੇਤ ਸੈਣੀ ਕੋਲ ਲਿਖਾਤਾ, ਜਿਹੜੇ ਬੰਦਾ ਤੁਹਾਡਾ ਦੋਸਤ ਇੱਥੋਂ ਗਿਆ।
ਅੱਛਾ।
ਪ੍ਰੋਫੈਸਰ ਸਰੂਪ ਸਿੰਘ ਚੰਡੀਗੜ੍ਹ ਰਹਿੰਦੇ ਨੇ, ਉਹਨਾਂ ਨਾਲ ਲਿਜਾ ਕੇ ਉੱਥੇ ਮੇਰਾ ਨੋਟ ਕਰ ਕਿ ਉਹ ਸਾਡੇ ਨਾਲ ਪ੍ਰੋਫੈਸਰ ਸਰੂਪ ਸਿੰਘ ਖਾਰ ਖਾਂਦੇ ਸੀ।
ਹਾਂ,
ਉਹਨਾਂ ਨੇ ਵਿਦੇਸ਼ਾਂ ਵਿੱਚ ਫੋਨ 'ਤੇ ਵੀ ਕਈ ਬੰਦਿਆਂ ਨੂੰ ਸਾਡੇ ਖਿਲਾਫ ਬੋਲਿਆ ਸੀ, ਮੈਨੂੰ ਦੱਸਦੇ ਰਹਿੰਦੇ ਸੀ ਮੁੰਡੇ।
ਅੱਛਾ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਉਹ KPS Gill ਦੇ ਨੇੜੇ ਨੇ, ਸਾਡੇ ਪਿੰਡਾਂ ਦੇ ਨੇੜੇ ਨੇ, ਹਰ ਬੰਦਾ ਸੋਚਦਾ ਮੇਰੇ ਅੰਡਰ ਚੱਲੇ ਬੰਦਾ, ਪਰ ਅਸੀਂ ਜਿਹੜੇ ਕੌਮ ਦੇ ਜਰਨੈਲ ਨੇ ਕਿਸੇ ਦੇ ਅੰਡਰ ਨਹੀਂ ਚੱਲਦੇ। ਅਤੇ ਜਦੋਂ ਐਡਰੈਸ ਲਿਖਾਤਾ ਫਿਰ ਮੈਨੂੰ ਹੋਰ ਫਿਕਰ ਹੋ ਗਿਆ ਵੀ ਮੇਰਾ ਐਡਰੈਸ ਵੀ ਦਿੱਤਾ ਗਿਆ ਅਤੇ ਮੈਂ ਤਾਂ ਫਸ ਗਿਆ। ਫਿਰ ਮੈਂ ਸੋਚਾਂ ਵੀ ਪੈਸੇ ਕਿਸ ਤੋਂ ਮੰਗਾਂ। ਫਿਰ ਇੱਕ ਝੱਲੀਆਂ ਪਿੰਡ ਦੇ ਉਹ ਬਲਜੀਤ ਸਿੰਘ ਹੈਪੀ ਮੇਰੇ ਮਿੱਤਰ ਸੀਗੇ, ਮੈਨੂੰ ਲੱਗਿਆ ਵੀ ਮੇਰੇ ਉਹ ਸਭ ਤੋਂ ਨੇੜੇ ਨੇ। ਮੈਂ ਉਹ ਜਾਪਾਨ ਵਿੱਚ ਸੀਗੇ, ਮੈਂ ਉਹਨਾਂ ਦੇ ਪੈਸੇ ਮੰਗੇ।
ਅੱਛਾ।
ਉਹਨਾਂ ਨੇ ਮੈਨੂੰ ਹਾਂ ਕਰ ਦਿੱਤੀ ਪਰ ਪੈਸੇ ਨਹੀਂ ਭੇਜੇ, ਨਾ ਮੇਰਾ ਮੁੜ ਕੇ ਚੱਕਿਆ ਫੋਨ। ਫਿਰ ਮੇਰੇ ਸਾਰੇ ਰਸਤੇ ਬੰਦ ਹੋ ਗਏ। ਬੰਦ ਹੋਣ ਤੋਂ ਉਪਰੰਤ ਮੈਂ ਰਿਹਾ ਉੱਥੇ, ਫਿਰ ਮੈਂ ਜਾਣਾ ਕਿੱਥੇ ਸੀ? ਫਿਰ ਮੇਰੇ ਇੱਕ ਦੋਸਤ ਸੀਗੇ ਹੋਰ ਦੋ, ਉੱਥੇ ਮੈਂ ਬੁਲਾਏ ਵੀ ਉਹ ਆ ਗਏ ਉੱਥੇ। ਬਲਵਿੰਦਰ ਸਿੰਘ ਸੀਗਾ ਸਰਹੰਦ ਤੋਂ, ਇੱਕ ਹਰਜਿੰਦਰ ਸਿੰਘ ਸੀਗਾ ਨੀਟਾ, ਉਹਨਾਂ ਦੀ ਡੈਥ ਹੋ ਗਈ। ਅਸੀਂ ਫਿਰ ਤਿੰਨੇ ਚਾਰ ਦਿਨ ਥੋੜ੍ਹਾ ਦਿਨ ਇਕੱਠੇ ਰਹੇ। ਐਡਰੈਸ ਸਾਡਾ ਉੱਥੋਂ ਪੁਲਿਸ ਕੋਲ ਚਲਾ ਗਿਆ ਸੀ। ਫਿਰ ਇੱਥੋਂ SSP ready ਹੁੰਦੇ ਸੀ, ਪਟਿਆਲਾ ਜ਼ਿਲ੍ਹਾ ਹੁੰਦਾ ਸੀ ਉਦੋਂ, ਇਹਨਾਂ ਨੇ ਜਾ ਕੇ ਉੱਥੇ ਰੇਡ ਕੀਤੀ ਹੈ। ਇਹ ਪਹਿਲਾਂ ਤਾਂ ਚੈੱਕ ਕਰਦੇ ਰਹੇ ਸਾਨੂੰ, ਚੈੱਕ ਚੁੱਕ ਕਰਦੇ ਰਹੇ। ਫਿਰ ਪੁਲਿਸ ਨੇ ਜਦੋਂ ਰੇਡ ਕੀਤੀ ਦਿਨ ਦੇ 12 ਵਜੇ ਸੀ, ਇਹ ਗੁਰਦੁਆਰਾ ਸਾਹਿਬ ਦੇ ਲਾਗੇ ਬਾਨਚਾਈ ਇਲਾਕਾ ਪੈਂਦਾ, 6ਵੀਂ ਮੰਜ਼ਿਲ 'ਤੇ ਅਸੀਂ ਰਹਿੰਦੇ ਸੀ। ਉੱਥੇ ਜਦੋਂ ਰੇਡ ਕੀਤੀ ਹੈ ਫਿਰ ਬਲਵਿੰਦਰ ਸਿੰਘ ਲਾਲਾ ਮੇਰਾ ਦੋਸਤ, ਹਰਜਿੰਦਰ ਸਿੰਘ ਨੀਟਾ, ਇੱਕ ਹੋਰ ਦੋਸਤ ਮੇਰਾ, ਇਹ ਫੜੇ ਗਏ। ਮੈਂ ਨਹੀਂ ਸੀ ਉੱਥੇ, ਮੈਂ ਪਾਸੇ ਸੀ। ਇਹ ਫੜੇ ਗਏ, ਤਿੰਨਾਂ ਨੂੰ ਉੱਥੇ ਜੇਲ੍ਹ 'ਚ ਇਹਨਾਂ ਨੇ ਬੰਦ ਰੱਖਿਆ। ਬੰਦ ਰੱਖਣ ਤੋਂ ਬਾਅਦ ਜਿਹੜਾ ਤੀਜਾ ਸੀ ਉਹ ਹੈ ਬੇਕਸੂਰ ਸੀ, ਪਰ ਸਰਕਾਰ ਛੱਡਣਾ ਨਹੀਂ ਸੀ ਚਾਹੁੰਦੀ, ਉਹ ਛੱਡਣਾ ਚਾਹੁੰਦੀ ਪੂਰੀ ਇਨਕੁਆਇਰੀ ਕਰਕੇ। ਉਹਦੀ ਇਨਕੁਆਇਰੀ ਕਰਕੇ ਉਹਨੂੰ ਛੱਡ ਦਿੱਤਾ ਅਤੇ ਉਹਨੂੰ ਦੋ ਨੂੰ ਇੱਥੇ ਇੰਡੀਆ ਲਿਆਂਦਾ, ਇੱਥੇ ਫਿਰ ਉਹਨੂੰ ਰੱਖਿਆ। ਅਤੇ ਇਹ ਕਹਾਣੀ ਜੀ ਉਹਨਾਂ ਨੇ ਨਹੀਂ ਸਾਨੂੰ ਫੜਾਇਆ, ਉਸ ਪਰਿਵਾਰ ਨੇ।
ਉਹਦੇ ਵਿੱਚ ਫਿਰ ਤੁਸੀਂ ਕਿਵੇਂ?
ਉਹ ਪਰਿਵਾਰ, ਤੁਸੀਂ ਪੁੱਛਦੇ ਹੋ ਵੀ ਉਹ ਪਰਿਵਾਰ ਜਿਹੜਾ ਵੀ ਤੁਹਾਨੂੰ ਮਿਲਦਾ ਵਰਤਦਾ, ਉਹ ਪਰਿਵਾਰ ਹਾਂਗਕਾਂਗ ਛੱਡ ਕੇ ਇੰਗਲੈਂਡ ਚਲੇ ਗਏ ਨੇ, ਅੱਜ ਉਹ ਇੰਗਲੈਂਡ ਵਿੱਚ ਨੇ।
ਹਾਂ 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 ਅੱਛਾ ਜੀ। ਹੂੰ
ਮੇਰੀ ਲਗਾਤਾਰ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ।
ਹੂੰ
ਜਿਹੜੀਆਂ ਤੁਸੀਂ ਕਹਿੰਦੇ ਚੋਣਾਂ ਲੜਦੇ ਹੋ, ਤੁਸੀਂ ਕਿਵੇਂ ਲੜਦੇ ਹੋ?
ਹੂੰ ਹੂੰ
ਜਿਹੜੀ ਅਸੀਂ ਚੋਣ ਲੜਦੇ ਹਾਂ, ਸਾਨੂੰ ਸਾਡੇ ਜਿਹੜੇ ਬਾਹਰ ਦੇ ਮਿੱਤਰ ਨੇ, ਸਹਿਯੋਗੀ ਨੇ, ਉਹ ਮਦਦ ਕਰ, ਸਭ ਤੋਂ ਪਹਿਲਾਂ ਫਾਈਨੈਂਸ਼ਲੀ ਮਦਦ ਮੈਨੂੰ ਉਸ ਪਰਿਵਾਰ ਵੱਲੋਂ ਆਉਂਦੀ ਜਦੋਂ ਮੈਂ ਚੋਣ ਲੜਦਾ।
ਹੂੰ ਹੂੰ
ਉਹ ਅੱਜ ਇੰਗਲੈਂਡ 'ਚ ਸੈੱਟ ਨੇ, ਉਹਨਾਂ ਦੇ ਬੱਚੇ ਵੀ ਸੈੱਟ ਨੇ, ਸਰਵਿਸਾਂ ਕਰਦੇ ਨੇ।
ਨਹੀਂ, ਮੈਂ ਤੁਹਾਨੂੰ ਇੰਟਰਪਟ ਕਰਦਾ। ਜਦੋਂ ਤੁਹਾਨੂੰ ਉੱਥੋਂ ਅਰੈਸਟ ਕਰਿਆ, ਤੁਹਾਨੂੰ ਫੜਿਆ, ਉਸ ਤੋਂ ਬਾਅਦ ਜੋ ਕੇਸ ਚੱਲਿਆ ਉਸਦਾ ਕੀ ਬਣਿਆ ਫਿਰ ਬਾਅਦ ਚ?
ਉਹ ਕੇਸ ਬਰੀ ਹੋ ਗਿਆ ਸੀ, ਉਹ ਬਰੀ ਹੋ, ਲੰਮੀ ਕਹਾਣੀਆਂ ਵੀ ਕਾ ਸੀ ਤਾਂ ਇਹ ਮਤਲਬ ਇੱਥੇ ਤੱਕ ਦੀ ਕਹਾਣੀ ਜਿਹੜੀ ਤੁਹਾਨੂੰ, ਉਹ ਪਰਿਵਾਰ ਅੱਜ ਵੀ ਸਾਡੇ ਨਾਲ ਹੈ, ਸਾਡੇ ਨਾਲ ਚੱਲਦਾ।
ਅੱਛਾ, ਉਹ ਬਰੀ ਹੋ ਗਏ, ਠੀਕ ਹੈ। ਹਾਂ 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 ਠੀਕ ਹੈ।
ਜਿਹੜੇ ਦੂਜੇ ਦੀਆਂ ਤੇ ਮੈਂ ਤੁਹਾਨੂੰ ਗੱਲ ਸੁਣਾਈ ਹੈ, ਜਿਹੜੇ ਜਾਪਾਨ ਚਲੇ ਗਏ ਸੀ ਉਦੋਂ, ਔਰ ਜਿਹੜੇ ਇੱਥੇ ਭੱਜੇ ਸੀ, ਉਹਨਾਂ ਦੀ ਅੱਜ ਤੱਕ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਕਦੇ ਗੱਲ ਨਹੀਂ ਕੀਤੀ।
ਹੂੰ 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 ਅੱਛਾ।
ਹਾਲਾਂਕਿ ਮੇਰੇ ਪੈਸੇ ਸੀ, ਗੁਰਦੁਆਰੇ ਚੜ੍ਹਨ ਦੀ ਗੱਲ ਵੀ ਆਈ, ਪਰ ਸੱਚੇ ਪਿੱਛੇ ਕੋਈ ਖੜ੍ਹਦਾ ਨਹੀਂ ਹੁੰਦਾ।
ਹੂੰ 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 ਹੂੰ
ਅਤੇ ਇਸ ਕਰਕੇ ਉਹ ਪਰਿਵਾਰ ਅੱਜ ਵੀ ਸਾਡੇ ਨਾਲ। ਜਦੋਂ ਵੀ ਆਪਾਂ ਚੋਣ ਲੜਦੇ, ਕੋਈ ਵੀ ਚੋਣ ਲੜੀਏ, ਸਭ ਤੋਂ ਪਹਿਲਾਂ ਮੈਨੂੰ ਫਾਈਨੈਂਸ਼ਲੀ ਮਦਦ ਇੰਗਲੈਂਡ ਤੋਂ ਉਹਨਾਂ ਪਰਿਵਾਰ, ਉਹ ਪਰਿਵਾਰ ਦੀ ਆਉਂਦੀ ਜਿਹੜੇ ਪਰਿਵਾਰ ਕੋਲੋਂ ਅਸੀਂ ਰਹੇ ਸੀ।
ਹੂੰ ਠੀਕ ਹੈ। ਸੋ ਸ਼੍ਰੋਮਣੀ ਅਕਾਲੀ ਦਲ ਨੇ ਹੁਣੇ-ਹੁਣੇ ਜੋ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਏ, ਉਹਨਾਂ ਚੋਣਾਂ ਦੇ ਵਿੱਚ ਲਗਭਗ 13 ਦੀਆਂ 13 ਜੋ ਸੀਟਾਂ ਏ, ਲਗਭਗ ਸ਼ਾਇਦ ਚੰਡੀਗੜ੍ਹ ਦੀ ਵੀ ਇਲੈਕਸ਼ਨ ਲੜਿਆ ਏ। ਉਸ ਇਲੈਕਸ਼ਨ ਦੇ ਵਿੱਚ ਮਾਨ ਸਾਹਿਬ ਤਾਂ ਚਲੋ ਕੁਝ ਵੋਟਾਂ ਦੇ ਨਾਲ ਰਹਿ ਗਏ, ਪਰ ਦੋ ਜਿਹੜੇ ਕੈਂਡੀਡੇਟਾਂ ਨੂੰ ਸਫਲਤਾ ਮਿਲੀ ਹੈ, ਬਿਮਲ ਕੌਰ ਖਾਲਸਾ ਦਾ ਲੜਕਾ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਸਫਲਤਾ ਮਿਲੀ ਹੈ। ਸਫਲਤਾ ਮਿਲਣ ਉਪਰੰਤ ਜੋ ਖਾਲਸਾ ਜੀ ਆ, ਉਹਨਾਂ ਨੇ ਤਾਂ ਸਹੁੰ ਚੱਕ ਲਈ, ਅੰਮ੍ਰਿਤਪਾਲ ਨੂੰ ਵੀ ਸਹੁੰ ਥੋੜ੍ਹੀ ਦੇਰ ਬਾਅਦ ਪੁਲਿਸ ਕਸਟਡੀ ਦੇ ਵਿੱਚ ਹੀ ਚੁਕਾਈ ਗਈ। ਪਰ ਹੁਣੇ-ਹੁਣੇ ਪਤਾ ਲੱਗਿਆ ਏ ਵੀ ਅੰਮ੍ਰਿਤਪਾਲ ਦੇ ਭਰਾ ਕੋਲੋਂ ਕੋਈ ਵੱਡੇ ਪੱਧਰ ਤੇ ਨਸ਼ਾ ਫੜਿਆ ਗਿਆ, ਉਹ ਅਰੈਸਟ ਨੇ। ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਜਿਹੜੀਆਂ ਆਪਾਂ ਚੋਣਾਂ ਲੜੀਆਂ ਪਾਰਲੀਮੈਂਟ ਦੀਆਂ ਚੋਣਾਂ, ਅਸੀਂ ਹਰ ਚੋਣ ਲੜਦੇ ਹਾਂ, ਜਿੰਨਾ ਸਾਡਾ ਜ਼ੋਰ ਲੱਗਦਾ ਸੀ ਜ਼ੋਰ ਲਾਉਂਦੇ ਹਾਂ।
ਜੀ ਜੀ ਜੀ
ਜਿਹੜੀ ਵੋਟ ਪਾਉਣੀ ਆ ਉਹ ਵੋਟਰਾਂ ਨੇ ਪਾਉਣੀ ਹੁੰਦੀ ਆ।
ਜੀ
ਅਤੇ ਜਿਹੜੀ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਸਰਬਜੀਤ ਸਿੰਘ ਜੀ ਉਹ ਜਿੱਤੇ ਹੋ, ਉਹ ਜਦੋਂ ਹੁਣ ਇਸ ਵਾਰ ਸਾਰੇ ਪੰਜਾਬ 'ਚ ਖੜੋਤ ਸੀ, ਕਿਸੇ ਦੀ ਹਵਾ ਨਹੀਂ ਸੀ ਚੱਲ ਰਹੀ, ਬਿਲਕੁਲ।
ਜੀ। ਹੂੰ ਹਾਂ, ਸਟੈਗਨੇਸ਼ਨ ਦੀ। ਹੂੰ
ਲੋਕਾਂ ਨੇ ਸੋਚਿਆ ਵੀ ਅਸੀਂ ਇਹ ਜਿਹੜੀਆਂ ਪਾਰਟੀਆਂ ਝੂਠ ਬੋਲਦੀਆਂ ਰਹੀਆਂ, ਕਾਂਗਰਸ ਹੋ ਗਈ, ਇਹ ਦੂਜੀਆਂ ਪਾਰਟੀਆਂ, ਵੀ ਇਹਨਾਂ 'ਤੇ ਉਹਨਾਂ ਨੇ ਅੱਕ ਕੇ ਵੋਟਾਂ ਪਾਈਆਂ ਅਤੇ ਸਾਡੇ ਦੋ ਜਿਹੜੇ ਕੈਂਡੀਡੇਟ ਜਿੱਤੇ ਨੇ।
ਹੂੰ ਹੂੰ ਹੂੰ
ਸਿਮਰਨਜੀਤ ਸਿੰਘ ਮਾਨ ਦਾ ਹਾਰਨ ਦਾ ਕਾਰਨ ਹੈ, ਸੈਂਟਰ ਦੀਆਂ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਵੀ ਸਿਮਰਨਜੀਤ ਸਿੰਘ ਮਾਨ ਹਾਰਨਾ ਚਾਹੀਦਾ, ਪੂਰਾ ਜ਼ੋਰ ਸੀ, ਕਿਉਂਕਿ ਇਕੱਲਾ ਇੱਕੋ ਇੱਕ ਲੋਕ ਸਭਾ ਮੈਂਬਰ ਸੀ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਹੋਏ ਨੇ, ਉਹਨਾਂ ਨੂੰ ਪਾਰਲੀਮੈਂਟ ਵਿੱਚ ਨਾਂ ਲੈ ਕੇ ਨੰਗਾ ਕੀਤਾ।
ਹੂੰ ਅੱਛਾ। ਹੂੰ ਹੂੰ ਹੂੰ
ਉਹਨਾਂ ਅਫਸਰਾਂ ਦੇ ਨਾਂ ਲਏ ਨੇ। ਨਾਂ ਲੈਣੇ ਬਹੁਤ ਔਖੇ ਨੇ। ਬੰਦੇ ਨੂੰ ਸਰਕਾਰ ਭੱਬਲ ਭੂਸੇ 'ਚ ਪਾ ਦਿੰਦੀ ਹੈ, ਕੇਸਾਂ 'ਚ ਫਸਾ ਦਿੰਦੀ ਹੈ, ਜਿਹਦਾ ਆਪਾਂ ਬਾਈ ਨੇਮ ਲੈਂਦੇ। ਉਹ ਕੱਲਾ ਸਿੱਖ ਸੀ ਜਿਹਨੇ ਉਹਨਾਂ ਕਾਤਲਾਂ ਦੇ ਨਾਂ ਲੈਣੇ ਵੀ ਇਹਨਾਂ ਕਾਤਲਾਂ ਨੇ ਸਾਡੇ ਸਿੱਖਾਂ ਨੂੰ ਕਤਲੇਆਮ ਕੀਤਾ। ਇਸ ਕਰਕੇ ਉਹ ਨਹੀਂ ਸੀ ਚਾਹੁੰਦੇ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਆ, ਪਾਰਲੀਮੈਂਟ ਵਿੱਚ ਸਿਮਰਨਜੀਤ ਸਿੰਘ ਮਾਨ ਆਵੇ ਤੇ ਉਹ ਆ ਕੇ ਸਾਡੇ ਮੁਖਾਲਫਤ ਕਰੇ ਤੇ ਸਾਨੂੰ ਨੰਗਾ ਕਰੇ। ਉਹ ਕੱਲਾ ਇਕੱਲਾ ਇੱਕ ਐਮਪੀ ਸੀ ਜਿਹਨੇ ਸਿਮਰਨਜੀਤ ਸਿੰਘ ਮਾਨ ਨੇ ਨੰਗੇ ਕੀਤੇ। ਉਹਨਾਂ ਦੀ ਬਦੌਲਤ ਨਿਖਿਲ ਗੁਪਤਾ ਅੱਜ ਅਮਰੀਕਾ ਦੀ ਜੇਲ੍ਹ 'ਚ ਬੈਠਾ, ਜਿਹਨੇ ਸਿੱਖਾਂ ਨੂੰ ਸਾਜ਼ਿਸ਼ ਕਰਕੇ ਮਾਰਿਆ।
ਅੱਛਾ, ਪਾਰਟੀ ਦਾ ਮੁੱਖ ਏਜੰਡਾ ਕੀ ਹੋਏਗਾ? ਮੁੱਖ ਏਜੰਡਾ ਕੀ ਹੈ ਪਾਰਟੀ ਦਾ ਵੈਸੇ? ਪਹਿਲਾਂ ਵੀ ਸਾਡੀ ਕਈ ਵਾਰੀ ਗੱਲਬਾਤ ਹੋਈ ਹੈ, ਪਰ ਅਸੀਂ ਤੁਹਾਡੇ ਨਾਲ ਵੀ ਇਹ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਪਾਰਟੀ ਦਾ ਮੁੱਖ ਏਜੰਡਾ ਕੀ ਹੈ ਭਾਰਤ ਸਰਕਾਰ ਦੇ ਨਾਲ?
ਭਾਰਤ ਸਰਕਾਰ ਦੇ ਨਾਲ ਕੋਈ ਏਜੰਡਾ ਨਹੀਂ ਸਾਡਾ, ਤਾਂ ਆਪਣੇ ਦੇਸ਼ ਲੈਣ ਦੀ ਗੱਲ ਹੈ। ਸਾਡਾ ਸਿੱਖ ਰਾਜ ਰਿਹਾ, ਸਸਪੈਂਡ ਸਾਡਾ ਰਾਜ ਆ, ਅਸੀਂ ਰਾਜ ਵਾਸਤੇ ਲੜ ਰਹੇ ਹਾਂ। ਉਹ ਲੜਾਈ ਜਾਰੀ ਰੱਖਾਂਗੇ ਜ਼ੁਲਮ ਦੇ ਖਿਲਾਫ ਜੋ ਸਿੱਖਾਂ ਤੇ ਹੋ ਰਿਹਾ।
ਸੰਵਿਧਾਨ ਦੇ ਅੰਦਰ ਰਹਿ ਕੇ।
ਸੰਵਿਧਾਨ ਦੇ ਅੰਦਰ ਰਹਿ ਕੇ। ਇਹ ਜਿਹੜੀ ਸੰਵਿਧਾਨ ਦੀ ਗੱਲ ਪਹਿਲਾਂ ਵੀ ਕਈ ਰਿਪੋਰਟਰਾਂ ਨੇ ਕੀਤੀ ਹੈ ਵੀ ਤੁਸੀਂ ਸਹੁੰ ਵੀ ਚੱਕਦੇ ਹੋ ਤੇ ਤੁਸੀਂ ਫਿਰ ਵੱਖਰੇ ਰਾਜ ਦੀ ਗੱਲ ਵੀ ਕਰਦੇ ਹੋ। ਇਹ ਮੈਂ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ, ਜਦੋਂ ਦੇਸ਼ ਆਜ਼ਾਦ ਨਹੀਂ ਸੀ, ਜਦੋਂ ਦੇਸ਼ ਆਜ਼ਾਦ ਨਹੀਂ ਸੀ, ਗੋਰਿਆਂ ਦਾ ਰਾਜ ਸੀਗਾ, ਉਦੋਂ ਜਿਹੜੇ ਇਹ ਹਿੰਦੂ ਭਰਾ ਸੀਗੇ, ਇਹ ਪਾਸਪੋਰਟ ਅੰਗਰੇਜ਼ਾਂ ਦੇ ਅੰਡਰ ਬਣਾਉਂਦੇ ਸੀ ਤੇ ਉਦੋਂ ਸਹੁੰ ਵੀ ਇਹ ਚੱਕਦੇ ਸੀ, ਉਦੋਂ ਕੇਸ ਲੜਦੇ ਸੀ, ਜ਼ਮਾਨਤਾਂ ਵੀ ਕਰਾਉਂਦੇ ਸੀ, ਉਹਨਾਂ ਦੇ ਕਾਨੂੰਨ ਦੇ ਰਾਹੀਂ ਕਰਾਉਂਦੇ ਸੀ ਨਾ। ਪਰ ਫਿਰ ਰਾਜ ਮਿਲਿਆ। ਅਸੀਂ ਆਪਣੇ ਰਾਜ ਲਈ ਲੜਦੇ, ਪਰ ਲੜਾਂਗੇ ਕਾਨੂੰਨ 'ਚ ਰਹਿ ਕੇ ਜੀ। ਸਾਡੇ ਕੋਲ ਫੌਜਾਂ ਤਾਂ ਹੈ ਨਹੀਂ ਵੀ ਅਸੀਂ ਲੜਾਈ ਲੜ ਸਕੀਏ।
ਠੀਕ, ਸੰਵਿਧਾਨ ਦੇ ਅੰਦਰ ਰਹਿ ਕੇ, ਡੈਮੋਕ੍ਰੈਟਿਕ ਤਰੀਕੇ ਨਾਲ ਲੜ ਰਹੇ ਹਾਂ।
ਸੰਵਿਧਾਨ ਦੇ ਅੰਦਰ ਰਹਿ ਕੇ ਅਸੀਂ ਸਾਰੀ ਉਮਰ ਕਰਦੇ ਰਹਾਂਗੇ ਜੀ।
ਠੀਕ ਹੈ।
ਤੇ ਜ਼ੁਲਮ ਦੇ ਖਿਲਾਫ ਜਿੱਥੇ ਵੀ ਜ਼ੁਲਮ ਹੁੰਦਾ, ਸਭ ਤੋਂ ਵੱਧ ਮੇਰੀ ਹਾਜ਼ਰੀ ਲੱਗਦੀ ਹੈ ਮੇਰੇ ਜ਼ਿਲ੍ਹਿਆਂ 'ਚ, ਤਿੰਨਾਂ 'ਚ। ਰੋਪੜ ਹੋ ਗਿਆ, ਮੋਹਾਲੀ ਹੋ ਗਿਆ, ਨਵਾਂ ਸ਼ਹਿਰ ਹੋ ਗਿਆ। ਮੇਰੀਆਂ ਫੇਸਬੁੱਕ ਚੈੱਕ ਕਰ ਲਓ।
ਠੀਕ ਹੈ ਜੀ।
ਤੁਸੀਂ ਚੈੱਕ ਕਰਦੇ ਹੋ। ਤੇ ਇਹ ਅਸੀਂ ਜ਼ੁਲਮ ਦੇ ਖਿਲਾਫ ਬੋਲਦੇ ਰਹਾਂਗੇ, ਜਿੰਨਾ ਅਸੀਂ ਬੋਲ ਸਕਦੇ ਬੋਲਾਂਗੇ।
ਜੀ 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 ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ 2027 ਦੇ ਵਿੱਚ ਇਲੈਕਸ਼ਨ ਆ ਰਿਹਾ ਹੈ, ਇਲੈਕਸ਼ਨ ਦੀ ਤਿਆਰੀ ਕਿਵੇਂ ਚੱਲ ਰਹੀ ਫਿਰ?
ਹਾਂਜੀ। ਇਲੈਕਸ਼ਨ ਦੀ ਤਿਆਰੀ ਤਾਂ ਜਿਹੜੇ ਲੀਡਰ ਹੁੰਦੇ ਨੇ ਉਹ ਇਲੈਕਸ਼ਨ 'ਚ ਕਰਦੇ, ਸਾਡੇ ਸਦਾ ਹੀ ਤਿਆਰੀ ਰਹਿੰਦੀ ਹੈ। ਤੁਹਾਡੇ ਸਾਹਮਣੇ ਸਵੇਰੇ ਮੈਂ ਹੁਣ ਜਾ ਕੇ ਆਇਆ ਇੱਕ ਸੰਸਕਾਰ ਭੋਗ ਤੇ, ਹੁਣ 11 ਵਜੇ ਫਿਰ ਜਾਣਾ ਜੀ, ਦੁਪਹਿਰ ਤੋਂ ਬਾਅਦ ਫਿਰ ਜਾਣਾ। ਇਹ ਤਿਆਰੀ ਹੈ ਜੀ।
ਲਗਾਤਾਰ ਤਿਆਰੀ ਚੱਲਦੀ ਹੈ।
ਲਗਾਤਾਰ ਤਿਆਰੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿਆਰੀ 'ਚ ਰਹਿੰਦੇ ਜੀ।
ਠੀਕ ਹੈ।
ਬਸ ਮੋਰਚੇ ਦੇ ਅੰਦਰ ਖੜ੍ਹ ਕੇ ਗੰਨੇ ਫੜਨੀ, ਬਾਕੀ ਤਾਂ ਤਿਆਰੀ ਹੈ।
ਠੀਕ ਹੈ। ਅੱਛਾ, ਜੋ ਪਬਲਿਕ ਹੈ, ਲੋਕ ਹੈ, ਕਈ ਵਾਰੀ ਲੋਕ ਸਾਨੂੰ ਗੱਲਾਂ ਇਦਾਂ ਦੀਆਂ ਕਰਦੇ ਹੈ ਬਈ ਯਾਰ ਤੁਸੀਂ ਇਹਨਾਂ ਦੀ ਮਾਨ ਸਾਹਿਬ ਦੀ ਗੱਲ ਕਰਦੇ ਆ, ਮਾਨ ਸਾਹਿਬ ਦੀ ਇੰਟਰਵਿਊ ਲੈਂਦੇ ਆ ਵੀ ਉਹਨਾਂ ਦਾ ਏਜੰਡਾ ਜਿਹੜਾ ਇਸ ਤਰ੍ਹਾਂ ਦਾ ਇੱਕ ਖੁਦ ਮੁਖਤਿਆਰੀ ਦੀ ਗੱਲ ਕਰਦੇ ਆ ਵੀ ਕਿਆ ਉਹਦੇ ਵਿੱਚ ਜਿਹੜੀਆਂ ਦੂਜੀਆਂ ਕੌਮਾਂ ਹੈ ਉਹ ਕਿਵੇਂ ਰਹਿਣਗੀਆਂ, ਦੂਜੀਆਂ ਕੌਮਾਂ ਨੂੰ ਤੰਗ ਕਰਨਗੇ, ਇਸ ਤਰ੍ਹਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਰਿਪੋਰਟਰ ਸਾਹਿਬ ਇਹ ਮੂਰਖਮਤੀ ਹੈ ਜੇ ਕੋਈ ਬੰਦਾ ਇਹੋ ਜਿਹੀ ਗੱਲ ਕਹਿੰਦਾ ਹੈ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਵੇਖਿਆ?
ਹਾਂ।
ਉਹਨੂੰ ਪੜ੍ਹਨ ਉਹ। ਕਿਆ ਮੰਦਿਰਾਂ ਨੂੰ ਜ਼ਮੀਨਾਂ ਦਿੱਤੀਆਂ ਜਾਂ ਮੰਦਿਰਾਂ ਨੂੰ ਸੋਨਾ ਨਹੀਂ ਚੜਾਇਆ ਜੇ ਗੁਰਦੁਆਰਾ ਨੂੰ ਚੜਾਇਆ? ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਲੋਕਾਂ ਨੂੰ ਜ਼ਮੀਨਾਂ ਦਿੱਤੀਆਂ, ਇਹ ਤਾਂ ਨਹੀਂ ਵੀ ਸਿੱਖਾਂ ਨੂੰ ਦਿੱਤੀਆਂ, ਸਾਰਿਆਂ ਨੂੰ ਦਿੱਤੀਆਂ। ਉਹ ਸਿੱਖਾਂ ਦੇ ਰਾਜ ਵਰਗਾ ਰਾਜ ਨਹੀਂ। ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਕਰ ਦਿੰਦਾ ਰਾਜ ਸਾਡਾ ਹਾਲੇ ਆਇਆ ਨਹੀਂ, ਉਹ ਆਉਣਾ ਹੈ।
ਜੀ।
ਜਿਹੜੇ ਸਮਝਦਾਰ ਲੋਕ ਨੇ, ਭਾਵੇਂ ਕਿਸੇ ਵੀ ਉਹ ਧਰਮ ਨਾਲ ਜੁੜੇ ਹੋਣ, ਉਹ ਕਰੋਨਾ ਕਾਲ ਵੇਖ ਲੈਣ। ਕਰੋਨਾ ਕਾਲ ਵਿੱਚ ਗੰਗਾ ਨਦੀ ਲਾਸ਼ਾਂ ਨਾਲ ਭਰੀ ਜਾਂਦੀ ਸੀ। ਸਿੱਖ ਕਰੋਨਾ ਤੇ ਡਰੇ ਨਹੀਂ। ਅਸੀਂ ਸੰਸਕਾਰ ਕਰਦੇ ਸੀ, ਲੱਕੜਾਂ ਵੀ ਦਿੱਤੀਆਂ, ਸੰਸਕਾਰ ਵੀ ਕੀਤੇ। ਸਰਕਾਰ ਕੋਲ ਆਕਸੀਜਨ ਖਤਮ ਹੋ ਗਈ ਸੀ, ਅਸੀਂ ਫਰੀ ਆਕਸੀਜਨ ਵੀ ਦਿੱਤੀ ਤੇ ਲੰਗਰ ਵੀ ਲਾਏ, ਪ੍ਰਸ਼ਾਦੇ ਵੀ ਛਕਾਏ, ਨਾਲੇ ਕਰੋਨਾ ਸੀ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜੇ ਸਿੱਖ ਰਾਜ ਆ ਜਾਂਦਾ ਤਾਂ ਇੱਥੇ ਕਿਸੇ ਨਾਲ ਕਿਸੇ ਕਿਸਮ ਦੀ ਡਿਫਰੈਂਸ਼ੀਏਟ ਨਹੀਂ ਹੋਊਗੀ, ਕਿਸੇ ਕਿਸਮ ਦਾ ਕੋਈ ਫਰਕ ਨਹੀਂ ਹੋਏਗਾ, ਸਾਰੇ ਲੋਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਂਗੂ ਆਮ ਰਹਿਣਗੇ, ਆਜ਼ਾਦ ਰਹਿਣਗੇ ਲੋਕ।
ਰਾਜ ਤਾਂ ਹਾਲੇ ਦੂਰ ਦੀ ਗੱਲ ਹੈ।
ਹਾਂਜੀ।
ਤੁਸੀਂ ਸਿਮਰਨਜੀਤ ਸਿੰਘ ਮਾਨ ਦਾ ਰਾਜ ਲਿਆ ਦਿਓ, ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ।
ਅੱਛਾ ਜੀ।
5 ਸਾਲ 'ਚ ਦੇਖਿਓ, ਮੁੜ ਕੇ ਬਿਲਕੁਲ ਵੋਟ ਨਾ ਪਾਇਓ। ਅੱਗੇ ਵੀ ਤਾਂ ਪਾਉਂਦੇ ਨਹੀਂ, ਇੱਕ ਵਾਰੀ ਪਾਓ, ਦੇਖਿਓ ਫਿਰ।
ਠੀਕ।
ਜਿਸ ਬੰਦੇ ਨੂੰ ਲਾਲਚ ਨਹੀਂ ਹੈ, ਉਹ ਕੋਈ ਬੰਦਾ ਵੀ ਹੋਵੇ, ਜਿਹੜਾ ਆਪ ਪੇਟ ਦਾ ਭੁੱਖਾ ਨਹੀਂ ਉਹ ਦੂਜਿਆਂ ਨੂੰ ਰਜਾ ਸਕਦਾ, ਜਿਹੜਾ ਆਪ ਭੁੱਖਾ ਉਹ ਨਹੀਂ ਰਜਾ ਸਕਦਾ। ਉਹ ਸਾਡੇ 'ਚ ਸਿਮਰਨਜੀਤ ਸਿੰਘ ਮਾਨ ਆ। ਸ਼ਾਇਦ ਮੇਰੇ ਵਿੱਚ ਵੀ 100 ਨੁਕਸ ਹੋਣਗੇ, ਪਰ ਉਹਦੇ 'ਚ ਕੋਈ ਨੁਕਸ ਨਹੀਂ।
ਠੀਕ। ਜਿਹੜੀ ਅੰਮ੍ਰਿਤਪਾਲ ਦੇ ਭਰਾ ਨੂੰ ਅਰੈਸਟ ਕੀਤਾ ਹੈ ਨਸ਼ੇ ਦੇ ਦੋਸ਼ ਲਾ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਅੰਮ੍ਰਿਤਪਾਲ ਸਿੰਘ ਆ ਨਾ, ਸਰਕਾਰ ਉਹਦੇ ਤੋਂ ਡਰੀ ਹੋਈ ਆ ਬਹੁਤ ਜ਼ਿਆਦਾ। ਉਸੇ ਕਰਕੇ ਉਹਨੂੰ ਡਿਬਰੂਗੜ੍ਹ ਭੇਜਿਆ। ਇਸੇ ਕਰਕੇ ਉਹਦੇ ਮੁਕਾਬਲੇ 'ਚ ਇੱਕ ਫਰਜ਼ੀ ਅੰਮ੍ਰਿਤਪਾਲ ਵੀ ਇਲੈਕਸ਼ਨ 'ਚ ਖੜਾ ਕਰ ਦਿੱਤਾ ਸੀ।
ਅੱਛਾ।
ਤੇ ਬਾਅਦ 'ਚ ਰੌਲਾ ਪੈਣ ਨਾਲ ਫਿਰ ਬੇਸ਼ਰਮਗਿਰੀ 'ਚ ਉਹ ਹਟ ਗਿਆ। ਹੁਣ ਉਹ ਜਿੱਤ ਗਿਆ, ਲੋਕਾਂ ਨੇ ਜਿਤਾ ਦਿੱਤਾ। ਜਿਤਾਉਣ ਤੋਂ ਬਾਅਦ ਉਹਨਾਂ ਨੇ ਹੁਣ ਉਹਨਾਂ ਨੂੰ ਪਤਾ ਵੀ ਉਹ ਜਿੱਤਣ ਤੋਂ ਬਾਅਦ ਬਾਹਰ ਉਹਨੂੰ ਲਿਆਉਣਾ ਪੈਣਾ ਕਿਸੇ ਨਾ ਕਿਸੇ ਤਰੀਕੇ ਨਾਲ, ਕਦੇ ਵੀ ਲਿਆਉਣਾ ਪਊਗਾ, ਨਹੀਂ ਬਦਨਾਮੀ ਹੋ ਰਹੀ ਹੈ ਬਾਹਰ। ਤੇ ਉਹਦੇ ਭਰਾ ਦੇ ਉੱਤੇ ਨਸ਼ੇ ਦਾ ਕੇਸ ਪਾ ਦਿੱਤਾ। ਉਹ ਖਾਂਦਾ ਸੀ ਜਾਂ ਨਹੀਂ ਖਾਂਦਾ ਸੀ, ਚਲੋ ਹੋ ਵੀ ਸਕਦਾ ਹੈ, ਪਰ ਇੱਕ ਐਸਐਸਪੀ ਨੂੰ ਆਉਣਾ ਪਿਆ ਉਹਦੀ ਲੈਣ ਵਾਸਤੇ, ਪ੍ਰੈਸ ਕਾਨਫਰੰਸ ਕਰਨ ਵਾਸਤੇ। ਨਸ਼ਾ ਤਾਂ ਰੋਜ਼ ਫੜਿਆ ਜਾ ਰਿਹਾ। ਨਸ਼ੇ ਦੇ ਦੋ ਹੁਣ ਇਹਨਾਂ ਨੇ ਜਿਹੜੇ ਆਈਜੀ ਭਗੌੜੇ ਨੇ ਉਹ ਫੜ ਲਏ, ਜਿਹੜੇ ਇੱਕ ਇੰਸਪੈਕਟਰ ਭਗੌੜਾ ਉਹ ਫੜ ਲਿਆ, ਉਹਨਾਂ ਨੂੰ ਕਿਉਂ ਨਹੀਂ ਫੜਦੀ ਸਰਕਾਰ? ਰੋਜ਼ ਇਹ ਪੁਲਿਸ ਥਾਣਿਆਂ 'ਚ ਤਬਾਦਲੇ ਕਰਦੇ ਨੇ, ਸੈਮੀਨਾਰ ਕਰਾਉਂਦੇ ਨੇ, ਨਸ਼ਾ ਪੁਲਿਸ ਵੇਚਦੀ ਹੈ। ਆ ਤੁਹਾਡੇ ਸਾਹਮਣੇ ਕੱਲ੍ਹ ਪਰਸੋਂ ਮੋਹਾਲੀ ਪੁਲਿਸ ਕਾਂਸਟੇਬਲ ਫੜਿਆ ਗਿਆ।
ਕਾਂਸਟੇਬਲ ਫੜਿਆ।
ਨਸ਼ਾ ਇਹ ਵੇਚਦੇ, ਸਾਨੂੰ ਤਾਂ ਜਿਹੜਾ ਮਾੜਾ ਮੋਟਾ ਖਾਂਦੇ ਉਹਨਾਂ ਨੂੰ ਫੜ ਕੇ ਬਦਨਾਮ ਕਰਦੇ ਨੇ, ਨਸ਼ਾ ਇਹ ਵੇਚਦੇ ਨੇ। ਇਹ ਸਿਰਫ ਡਰਾਉਣਾ ਚਾਹੁੰਦੇ ਨੇ ਸਿਮਰਨਜੀਤ ਸਿੰਘ ਮਾਨ ਤੇ ਇਹਨਾਂ ਨੇ 60-70 ਪਰਚੇ ਦਰਜ ਕੀਤੇ ਨੇ ਵੀ ਕਚਹਿਰੀਆਂ ਚੱਕਰ ਕੱਟਦਾ ਰਹੇ। ਇਸੇ ਕਰਕੇ ਹੁਣ ਅੰਮ੍ਰਿਤਪਾਲ ਦੇ ਭਰਾ ਨੂੰ ਫਸਾ ਲਿਆ ਜੀ। ਇਹ ਬਦਨਾਮ ਕਰਨ ਨਾਲ ਸਿੱਖ ਬਦਨਾਮ ਨਹੀਂ ਹੋ ਸਕਦੇ, ਕਿਉਂਕਿ ਭਗਵੰਤ ਮਾਨ ਜਿਹੜਾ ਤੁਹਾਡਾ ਮੁੱਖ ਮੰਤਰੀ ਹੈ, ਭਾਵੇਂ ਕੋਈ ਬੋਲੇ ਨਾ, ਉਹਦੇ ਬਾਰੇ ਸਭ ਲੋਕਾਂ ਨੂੰ ਪਤਾ ਵੀ ਇਹ ਕਿੰਨਾ ਕੁ ਗਿਆਨੀ ਧਿਆਨੀ ਹੈ, ਕਿੰਨਾ ਕੁ ਧਰਮੀ ਬੰਦਾ ਹੈ।
ਠੀਕ ਹੈ।
ਮੁੱਖ ਮੰਤਰੀ ਬਣ ਜਾਣਾ ਹੋਰ ਗੱਲ ਹੈ, ਧਰਮੀ ਹੋਣਾ ਹੋਰ ਗੱਲ ਹੈ। ਇਹ ਨਸ਼ੇ ਦਾ ਜਿਹੜਾ ਕਾਰੋਬਾਰ ਚੱਲ ਰਿਹਾ, ਇਹ ਸਰਕਾਰਾਂ ਤੇ ਏਜੰਸੀਆਂ ਚਲਾ ਰਹੀਆਂ। ਜਿਹੜਾ ਸਿੱਖਾਂ ਦੀ ਗੱਲ ਕਰੂਗਾ, ਜਿਹੜਾ ਸਿੱਖਾਂ ਦੀ ਪੈਰਵਾਈ ਕਰੂਗਾ, ਭਾਵੇਂ ਅੰਮ੍ਰਿਤਪਾਲ ਸਿੰਘ ਹੋਵੇ, ਭਾਵੇਂ ਉਹ ਸਿਮਰਨਜੀਤ ਸਿੰਘ ਮਾਨ ਹੋਵੇ, ਭਾਵੇਂ ਉਹ ਮੂਸੇਵਾਲਾ ਸੀ, ਭਾਵੇਂ ਉਹ ਦੀਪ ਸਿੱਧੂ ਸੀ, ਭਾਵੇਂ ਹੋਰ ਵੀ ਕੋਈ ਹੋਵੇ, ਪਹਿਲਾਂ ਵੀ ਇਹ ਚੱਲਦਾ ਰਿਹਾ, ਭਾਵੇਂ ਦੀਪ ਸਿੱਧੂ ਸੀ, ਇਹਨਾਂ ਨੇ ਕਿਸੇ ਨੂੰ ਨਹੀਂ ਛੱਡਣਾ, ਕਿਉਂਕਿ ਸਾਡੇ ਸੰਵਿਧਾਨ ਤੇ ਸਾਈਨ ਹੈ ਨਹੀਂ।
ਜਿਹੜਾ ਸੰਵਿਧਾਨ ਲਿਖਿਆ ਗਿਆ, ਸਾਡੇ ਸਾਈਨ ਨਹੀਂ, ਸਾਨੂੰ ਸਾਡਾ ਸਿੱਖ ਰਾਜ ਅੱਜ ਮਿਲ ਜੇ, ਕੱਲ੍ਹ ਮਿਲ ਜੇ, ਉਹ ਮਿਲੇਗਾ ਹੀ, ਪਰ ਸਾਨੂੰ ਦ੍ਰਿੜਤਾ ਰੱਖਣੀ ਪਊਗੀ, ਆਪਣੇ ਲਾਲਚ ਤਿਆਗਣੇ ਪੈਣਗੇ। ਜੇ ਕੁਰਸੀਆਂ 'ਤੇ ਬੈਠ ਕੇ ਅਸੀਂ ਆਪਣੇ ਬਾਕੀ ਸਵਾਰਥ ਛੱਡ ਦਿੰਦੇ ਹਾਂ, ਆਪਣੇ ਲਾਲਚਾਂ 'ਚ ਪੈ ਜਾਂਦੇ, ਫਿਰ ਮਿਲਣਾ ਔਖਾ। ਜੇ ਰਾਜ ਲੈਣਾ, ਇਹ ਸਭ ਨੂੰ ਪਤਾ ਸੰਵਿਧਾਨ 'ਤੇ ਸਾਡੇ ਸਾਈਨ ਹੈ ਨਹੀਂ, ਜਿਨ੍ਹਾਂ ਨੇ ਕਰਾਏ ਨੇ ਉਹਨਾਂ ਨੂੰ ਵੀ ਪਤਾ, ਬਾਹਰਲੇ ਮੁਲਕਾਂ ਨੂੰ ਵੀ ਪਤਾ। ਅੱਜ ਸਾਡੀ ਸਿੱਖਾਂ ਦੀ ਸਾਰੇ ਦੇਸ਼ਾਂ 'ਚ ਗੱਲ ਚੱਲ ਰਹੀ ਹੈ। 12 12, 11 11 MP ਜਿੱਤ ਰਹੇ ਨੇ ਬਾਹਰਲੇ ਦੇਸ਼ਾਂ 'ਚ, ਉੱਥੇ ਮਤੇ ਪੈ ਰਹੇ ਨੇ ਸਿੱਖ ਕਤਲੇਆਮ ਦੇ, ਨਸ਼ਿਆਂ ਦੇ ਖਿਲਾਫ ਮਸਲੇ ਪੈ ਰਹੇ ਨੇ। ਪਹਿਲਾਂ ਹਰਜੀਤ ਸਿੰਘ ਸੱਜਣ ਨੇ ਕੈਨੇਡਾ ਦੇ ਵਿੱਚ ਮਤਾ ਪਾਇਆ ਸਿੱਖ ਕਤਲੇਆਮ ਦਾ। ਜਦੋਂ ਇੱਥੇ ਆਏ, ਇਹਨਾਂ ਨੇ ਉਹਨਾਂ ਨੂੰ ਸਤਿਕਾਰ ਤੱਕ ਨਹੀਂ ਕੀਤਾ। ਆਪਣੀ ਸੁਸ਼ਮਾ ਸਵਰਾਜ ਵਿਦੇਸ਼ ਮੰਤਰੀ ਸੀ, ਜਦੋਂ ਉਹਨੂੰ ਮਿਲੇ, ਉਹਨਾਂ ਹੱਥ ਨਹੀਂ ਮਿਲਾਇਆ। ਸੁਸ਼ਮਾ ਸਵਰਾਜ ਕਹਿੰਦੀ, ਤੁਸੀਂ ਸਾਡੇ ਨਿੱਜੀ ਕੰਮਾਂ 'ਚ ਦਖਲਅੰਦਾਜ਼ੀ ਕਰ ਰਹੇ ਹੋ। ਇਹ ਨਿੱਜੀ ਕੰਮ ਦੱਸਦੇ ਨੇ ਸਿੱਖਾਂ ਨੂੰ ਮਾਰਨਾ। ਨਿੱਜੀ ਕੰਮਾਂ ਦਾ, ਉਹ ਕਹਿੰਦਾ ਮੈਂ ਨਿੱਜੀ ਕੰਮਾਂ 'ਚ ਕਿਸੇ ਦੇ ਦਖਲਅੰਦਾਜ਼ੀ ਨਹੀਂ ਕਰਦਾ, ਮੇਰੀ ਕੌਮ ਹੈ, ਮੈਂ ਕੌਮ ਦਾ ਆਪਣੀ ਦਾ ਮਤਾ ਪਾਇਆ। ਵਿਦੇਸ਼ਾਂ 'ਚ ਮਤੇ ਪੈ ਰਹੇ ਨੇ, ਟਾਈਮ ਆਏਗਾ ਇੱਥੇ ਵੀ ਮਤਾ ਪਏਗਾ ਜ਼ਰੂਰ ਜਦੋਂ ਸਿੱਖਾਂ ਨਾਲ ਹੋਈ ਹੈ।
ਨਹੀਂ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਵੀ ਜਿਹੜਾ ਤੁਸੀਂ ਕਹਿੰਦੇ ਵੀ ਸਾਡੇ ਸੰਵਿਧਾਨ ਤੇ ਸਾਈਨ ਨਹੀਂ, ਪਰ ਆਪਾਂ ਸੰਵਿਧਾਨ ਦੇ ਵਿੱਚ ਰਹਿ ਕੇ ਗੱਲ ਕਰਦੇ ਆ।
ਉਹ ਤਾਂ ਕਰਨੀ ਪਊਗੀ ਨਾ।
ਹਾਂ ਹਾਂ, ਮੈਂ ਉਹੀ ਗੱਲ ਕਰਦਾ।
ਮੈਂ ਸਾਈਨਾਂ ਦੀ ਗੱਲ ਕਰਦਾ ਵੀ ਸਾਈਨ ਸਾਡੇ ਹੈ ਨਹੀਂ, ਸਾਡੇ ਤੇ ਲਾਗੂ ਨਹੀਂ ਹੁੰਦਾ, ਜਬਰੀ ਥੋਪਿਆ ਜਾ ਰਿਹਾ।
ਅੱਛਾ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਭਾਗੋਵਾਲ, ਜੁਝਾਰੂ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਨੇ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਕੈਮਰਾ ਪਰਸਨ ਸਿਕੰਦਰ ਸਿੰਘ ਪੱਲਾ ਦੇ ਨਾਲ ਭੁਪਿੰਦਰ ਸਿੰਘ ਭਾਗੋ ਮਾਜਰਾ। ਤੁਸੀਂ ਦੇਖ ਰਹੇ ਹੋ Shivalik TV channel, adjoining news Chandigarh Kurali. ਬਹੁਤ ਬਹੁਤ ਧੰਨਵਾਦ।